ਤਲਵੰਡੀ ਸਾਬੋ ਦੇ ਪਿੰਡ ਵਿੱਚ ਹੋਏ ਕਤਲ ਕਾਂਡ ਨੇ ਉਸ ਵੇਲੇ ਨਵਾਂ ਮੋੜ ਧਾਰ ਲਿਆ, ਜਦੋਂ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਪੁਲਿਸ ਦੋਸ਼ੀਆਂ ਦੇ ਨਾਲ ਮਿਲੀ ਹੋਈ ਹੈ, ਜਿਸ ਕਾਰਨ ਦੋਸ਼ੀਆਂ ਦੇ ਖਿਲਾਫ ਬਾਈ ਨੇਮ ਮਾਮਲਾ ਦਰਜ ਨਹੀਂ ਕੀਤਾ ਜਾ ਰਿਹਾ। ਅੱਜ ਸਵੇਰੇ ਮ੍ਰਿਤਕ ਦੇ ਪਿਤਾ ਨੂੰ ਵੀ ਪੈਰੋਲ ਤੇ ਜੇਲ੍ਹ ਦੇ ਵਿੱਚੋਂ ਘਰ ਲਿਆਂਦਾ ਗਿਆ। ਮ੍ਰਿਤਕ ਦੇ ਪਿਤਾ ਨੇ ਵੀ ਪੁਲਿਸ ਅਤੇ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਜਿਸ ਨੇ ਮਾਰਿਆ, ਉਹ ਵਿਅਕਤੀ ਪਹਿਲਾਂ ਵੀ ਕਈ ਵਾਰਦਾਤਾਂ ਕਰ ਚੁੱਕਿਆ ਹੈ ਅਤੇ ਇਸ ਦੇ ਉੱਤੇ ਕਈ ਅਪਰਾਧਿਕ ਮਾਮਲੇ ਵੀ ਦਰਜ ਹੋ ਚੁੱਕੇ ਨੇ ਅਤੇ ਉਹ ਤਲਵੰਡੀ ਸਾਬੋ ਦੇ ਵਿੱਚ ਘੁੰਮ ਰਿਹਾ ਹੈ, ਜਿਸ ਦੇ ਨਾਲ ਕਿ ਪੁਲਿਸ ਦੀ ਭੂਮਿਕਾ ਵੀ ਸ਼ੱਕ ਦੇ ਘੇਰੇ ਵਿੱਚ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦ ਤੱਕ ਦੋਸ਼ੀਆਂ ਦੇ ਉੱਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਨੂੰ ਜੇਲ੍ਹ ਨਹੀਂ ਭੇਜਿਆ ਜਾਂਦਾ, ਤਦ ਤੱਕ ਮ੍ਰਿਤਕ ਦਾ ਅੰਤਮ ਸੰਸਕਾਰ ਨਹੀਂ ਕੀਤਾ ਜਾਵੇਗਾ।
ਕੁਲਦੀਪ ਕੁਮਾਰ ਹੈ ਜੀ। ਇਹ ਮਾਮਲਾ ਜੀ ਇੱਕ ਦਿਨ ਪਹਿਲਾਂ, ਪਰਸੋਂ ਦੀ ਗੱਲ ਹੈ ਜੀ। ਇਹ ਮੇਰੇ ਭਰਾ ਨੂੰ ਘਰੋਂ ਚੱਕਣ ਆਏ ਸੀ ਜੀ। ਮੇਰਾ ਭਰਾ ਨਾ ਗ- ਗੱਡੀ ਚੋਂ ਭੱਜ ਗਿਆ ਸੀ ਜੀ ਤੇ ਇਹਨਾਂ ਨੇ ਮੁੜ ਕੇ ਬੁੜੀਆਂ ਨਾਲ ਛੇੜਖਾਨੀ ਕੀਤੀ। ਜਿਹੜੇ ਰਾਜੂ ਬੰਦਾ ਸੀ, ਉਹਦੇ ਸਰਪੰਚਨੀ ਦਾ ਮੁੰਡਾ ਜੀ, ਤੇ ਉਹ ਉਹ ਮੁੰਡੇ ਨੂੰ ਸਾਡੇ ਨੂੰ ਚੱਕਣ ਆਏ ਸੀ, ਉਹਦੇ ਵੀ ਉਹ ਭੱਜ ਗਿਆ ਤੇ ਉਹ ਮੁੜ ਕੇ ਬੁੜੀਆਂ ਨਾਲ ਛੇੜਖਾਨੀ ਕਰਨ ਲੱਗ ਗਏ ਜੀ। ਤੇ ਮੁੜ ਕੇ ਸਾਡੀਆਂ ਬੁੜੀਆਂ ਥਾਣੇ ਗਈਆਂ ਸੀ ਜੀ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਸੀ। ਦੂਜੇ ਦਿਨ ਮੁੜ ਕੇ ਉਹ ਤਰੀਕ ਤੇ ਜਾਂਦਾ ਸੀ ਸਾਡਾ ਮੁੰਡਾ ਜੀ, ਤਰੀਕ ਤੇ ਜਾਂਦਾ ਸੀ ਤੇ ਉਹਨੂੰ ਘਰੋਂ ਚੱਕ ਕੇ ਲੈ ਗਏ ਜੀ। ਘਰੋਂ ਚੱਕ ਕੇ ਕੁਛ ਇੱਥੇ ਮਾਰਿਆ ਸੀਗਾ, ਕੁਛ ਰਾਹ 'ਚ ਮਾਰ ਕੇ ਤੇ ਉਹ 'ਚ ਸਾਥੇ ਸਿੱਟ ਗਏ ਸੀ ਜੀ। ਤੇ ਇਹਨਾਂ ਨੇ ਮੁੜ ਕੇ ਅਹ, ਨਾ ਹੀ ਸਾਡੇ ਮਤਲਬ ਵੀ ਇਹਨਾਂ ਨੇ ਮੁੰਡਾ ਚੱਕਣ ਦਿੱਤਾ ਹਸਪਤਾਲ 'ਚ ਜੀ। ਤਲਵੰਡੀ ਲਿਆਏ ਜੀ, ਜੇ ਬਠਿੰਡੇ ਲੈ ਜਾਂਦੇ ਪਹਿਲਾਂ ਹੀ ਸਾਡਾ ਮੁੰਡਾ ਬਚ ਜਾਂਦਾ ਜੀ।
ਕਾਰਨ ਕੀ ਸੀਗਾ ਇਹਦਾ ਜਿਹੜਾ ਮਾਰਨ ਦਾ?
ਇਹ ਕਾਰਨ ਜੀ ਵੋਟਾਂ ਦਾ ਰੌਲਾ ਜੀ ਸਾਰਾ। ਅਸੀਂ ਕਾਂਗਰਸ ਦੇ ਬੰਦੇ ਆ ਜੀ, ਉਹ ਆਮ ਆਦਮੀ ਨਾਲ ਸੰਬੰਧ ਰੱਖਦਾ ਜੀ। ਤੇ ਪਹਿਲਾਂ ਵੀ ਅਸੀਂ ਕਾਂਗਰਸ ਨੂੰ ਵੋਟਾਂ ਪਾਈਆਂ ਸੀਗੀਆਂ, ਇਹ ਕਹਿੰਦਾ ਆਮ ਆਦਮੀ ਨੂੰ ਪਾਓ। ਇਹ ਆਮ ਆਦਮੀ ਦਾ ਬੰਦਾ ਜੀ, ਅਸੀਂ ਕਾਂਗਰਸੀ ਬੰਦੇ ਆਂਗੇ ਸ਼ੁਰੂ ਤੋਂ ਜੀ। ਵੋਟਾਂ ਰੌਲਾ ਜੀ ਸਾਰਾ।
ਇੱਕ ਨਸ਼ਿਆਂ ਦਾ ਵੀ ਆਰੋਪ ਲੱਗਿਆ ਹੋਇਆ ਹੈ ਜਿਹੜਾ ਮ੍ਰਿਤਕ ਹੈਗਾ ਇਹਦੇ ਉੱਪਰ, ਉਹ ਉਹ ਕੀ ਮਾਮਲਾ?
ਇਹ ਨਸ਼ਾ ਜੀ ਪਹਿਲਾਂ ਮਾੜਾ ਮੋਟਾ ਜ਼ਰੂਰ ਕਰਦਾ ਸੀ, ਉਦੋਂ ਬਾਅਦ ਜੀ ਇਹ ਇਹਨਾਂ ਨੇ ਰਾਜੂ ਨੇ ਕਈ ਦੋ ਤਿੰਨ ਪਰਚੇ ਪਵਾਤੇ ਸੀ ਝੂਠੇ ਜੀ ਇਹ ਤੇ ਤੇ ਮੁੜ ਕੇ ਉੱਥੇ ਜੇਲ੍ਹ 'ਚ ਨਸ਼ਾ ਨੁਸ਼ਾ ਛੱਡ ਗਿਆ ਸੀ ਜੀ ਇਹ। ਉਦੋਂ ਬਾਅਦ ਨਸ਼ਾ ਜਮਾ ਨਹੀਂ ਕਰਦਾ ਸੀ, ਹੁਣ ਜਮਾ ਸਹੀ ਰਹਿੰਦਾ ਸੀ ਜੀ।
ਹੁਣ ਅੱਗੇ ਦਾ ਕੀ ਤੁਹਾਡਾ ਸੰਘਰਸ਼ ਵਗੈਰਾ ਦਾ ਕੀ ਪ੍ਰੋਗਰਾਮ ਹੈ?
ਸਾਡਾ ਸੰਘ- ਅਹ ਉਹ ਆ ਜੀ ਵੀ ਇਹਨੂੰ ਰਾਜੂ ਤੇ ਰਾਜੂ ਦੇ ਵਿਆਹ ਨਾਲ ਜਿਹੜੇ ਅਹ, ਬ- ਬੰਦੇ ਆਗੇ ਉਹਨਾਂ ਨੂੰ ਗ੍ਰਿਫਤਾਰ ਕਰਨ ਜੀ, ਤੇ ਨਾਲ ਇੱਕ ਮਨਦੀਪ ਬਰਾੜ ਨੂੰ ਗ੍ਰਿਫਤਾਰ ਕਰਨ ਤੇ ਫਿਰ ਅਸੀਂ ਸੰਸਕਾਰ ਕਰਾਂਗੇ। ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ ਜੀ।
ਅਗਰ ਨਹੀਂ ਕੀਤਾ ਜਾਂਦਾ ਤਾਂ
ਅਸੀਂ ਧਰਨੇ ਲਾਵਾਂਗੇ ਜੀ। ਆ ਇੱਥੇ ਅਸੀਂ ਸੰਸਕਾਰ ਨਹੀਂ ਕਰਦੇ, ਧਰਨੇ ਲਾਵਾਂਗੇ, ਚੰਡੀਗੜ੍ਹ ਜਾਵਾਂਗੇ, ਹਾਈ ਕੋਰਟ ਤੱਕ ਜਾਵਾਂਗੇ ਜੀ।
ਜਸਪ੍ਰੀਤ ਕੌਰ।
ਕੀ ਮਾਮਲਾ ਹੈ?
ਕਿ ਕਿਸ ਤਰ੍ਹਾਂ ਦਾ ਸੰਘਰਸ਼ ਕਰਨਗੇ ਤੁਹਾਡੀ?
ਸਰ, ਵੀ ਉਹਨਾਂ ਨੂੰ ਫੜਿਆ ਜਾਵੇ ਅਹ, ਰਾਜੂ ਨੂੰ। ਇਹ ਵੀ ਇਹਨੂੰ ਕੱਟ ਕੇ ਇੱਥੋਂ ਚੁੱਕ ਕੇ ਲੈ ਗਿਆ, ਸਾਡੇ ਸਾਹਮਣੇ ਇੱਥੋਂ ਚੱਕ ਕੇ ਲੈ ਗਿਆ, ਇਹਦੀ ਵਾ- ਇੱਥੋਂ ਹੀ ਕੁੱਟ ਕੇ ਲੈ ਗਿਆ ਇਹਨੂੰ। ਅਹ, ਇਕੱਲੇ ਰਾਜੂ ਸਰਪੰਚ ਨੇ ਤੇ ਕਿਰਪਾਨਾਂ ਮਾਰੀਆਂ, ਮਾਰ ਕੇ ਲੈ ਕੇ ਗਿਆ, ਭਾਗੀ ਬੰਦਰ ਸੱਤ ਦੇ ਵਿਚਾਲੇ ਸਿੱਟਿਆ ਸਰ ਇਹਨੂੰ। ਉਹਦੇ ਤੇ ਖੁਦ ਤੇ ਇੰਨੇ ਪਰਚੇ, ਉਹਨੂੰ ਕਿਉਂ ਨਹੀਂ ਫੜਿਆ ਜਾ ਰਿਹਾ? ਆਵਦੀ ਭੈਣ ਪਹਿਲਾਂ ਇਹਨੇ ਮਾਰੀ ਤਾਂ ਉਹ ਪਰਚਾ ਇਹਦੇ ਤੇ ਦਰਜ ਆ, ਰਾਜਸਥਾਨ ਚ ਅਹ, ਕਬਜ਼ੇ ਦੇ ਪਰਚਾ ਦਰਜ ਆ, ਸਭ ਕੁਝ ਇਹਦਾ। ਇਹ ਇਹਨੇ ਦਹਿਸ਼ਤ ਫੈਲਾ ਰੱਖੀ ਹੈ ਪ- ਪਿੰਡ ਚ, ਉਹਨੂੰ ਫੜ ਨਹੀਂ ਰਹੇ। ਪ- ਉਹਨੂੰ ਜ਼ਿਆਦਾ ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਦੇ ਜਿੰਨਾ ਟਾਈਮ ਉਹਨੂੰ ਫੜਿਆ ਨਹੀਂ ਜਾਂਦਾ। ਅਸੀਂ ਧਰਨੇ ਲਾਵਾਂਗੇ, ਸਾਡੇ ਅਸੀਂ ਲਾਸ਼ ਨੂੰ ਇੱਥੇ ਪਈ ਰਹਿਵਾਂਗੇ, ਰਹਿਣ ਦੇਵਾਂਗੇ, ਅਸੀਂ ਸੰਸਕਾਰ ਨਹੀਂ ਕਰਨਾ ਸਾਰੇ ਦਾ। ਇਹ ਇਹ ਅਸੀਂ ਕਾ- ਅਸੀਂ ਤਾਂ ਨਾਲ ਦੁਸ਼ਮਣੀ ਉੱਥੋਂ ਪਈ, ਅਸੀਂ ਅਸੀਂ ਕਾਂਗਰਸ ਨਾਲ ਸੰਬੰਧ ਰੱਖਦੇ, ਉਹ ਵੀ ਉਹਦੇ ਨਾਲ ਆਮ ਆਦਮੀ ਪਾਰਟੀ ਚ, ਤਾਂ ਇਹ ਇੱਥੋਂ ਵਧੀਆ ਇਹਨਾਂ ਦੀ ਗੱਲਬਾਤ, ਇੱਥੋਂ ਲੜਾਈ ਵਧੀਆ ਇਹਨਾਂ ਦੀ। ਉਹ ਕਹਿੰਦੇ ਸਾਨੂੰ ਸਾਨੂੰ ਉਹਨਾਂ ਦੇ ਹੱਕ 'ਚ ਅਸੀਂ ਵੋਟਾਂ ਨਹੀਂ ਪਾਈਆਂ, ਅਸੀਂ ਕਾਂਗਰਸ ਨੂੰ ਵੋਟਾਂ ਪਾਈਆਂ, ਤਾਂ ਇੱਥੋਂ ਲੜਾਈ ਵਧੀਆ ਸਾਰੀ ਇਹਨਾਂ ਦੋਨਾਂ ਦੀ।
ਤੇ ਜਿਵੇਂ ਕਹਿੰਦੇ ਸੀ ਨਸ਼ੇੜੀ ਆ, ਇਸ ਤਰੀਕੇ ਨਾਲ ਦੀ?
ਨਹੀਂ ਸਰ, ਨਸ਼ੇੜੀ ਕੋਈ ਨਹੀਂ ਸੀ, ਇਹ ਤੇ ਇਲਜ਼ਾਮ ਲਾਏ ਜਾ ਰਹੇ ਆ ਝੂਠੇ। ਪਹਿਲਾਂ ਪਹਿਲਾਂ ਜਦੋਂ ਤੂੜੀ ਦਾ ਕੰਮ ਕਰਦੇ ਸੀ ਉਦੋਂ ਮਾੜਾ ਮੋਟਾ ਖਾਂਦਾ ਸੀ, ਉਹਦੇ ਤੇ ਇਹ ਅੰਦਰ ਵੀ ਰਹਿ ਕੇ ਆਇਆ ਸਰ। ਤੇ ਇਹ ਮੁੜ ਕੇ ਇਹਦੀ ਦੂ- ਜਦੋਂ ਦੱਸਿਆ ਇਹਨਾਂ ਦੇ ਅਸੀਂ ਪੱਖੋਂ ਇਹਨਾਂ ਦੇ ਵੋਟਾਂ ਪਾਉਣੋਂ ਹਟ ਗਏ, ਇਹਦੇ ਨਾਲ ਦੁਸ਼ਮਣੀ ਪੈ ਗਈ। ਬਾਰ-ਬਾਰ ਇਹਨਾਂ ਤੇ ਝੂਠੇ ਪਰਚੇ ਪਵਾਉਂਦਾ ਰਿਹਾ ਸਰ, ਬਾਰ-ਬਾਰ। ਤੇ ਮੇਰੇ ਪਾਪੇ ਤੇ ਵੀ ਇਹਨੇ ਝੂਠਾ ਪਰਚਾ ਪਵਾਇਆ, ਪੰਜ ਪੰਜ ਗ੍ਰਾਮ ਇਹਨਾਂ ਨੇ ਉਹ ਪਵਾਈ ਆ, ਸਮੈਕ ਪਵਾਈ ਆ, ਉਹ ਵੀ ਇਹਨੇ ਝੂਠੀ ਪਵਾਈ ਆ। ਪੈਸੇ ਦੇ ਕੇ ਇਹਨਾਂ ਤੇ ਸਰ ਉਹ ਪਵਾਉਂਦਾ, ਪੁਲਿਸ ਉਹਨਾਂ ਤੋਂ ਪੈਸੇ ਖਾਂਦੀ ਆ ਲੈ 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 ਕੇ, ਤੇ ਕੋਈ ਨਹੀਂ ਸਾਡਾ ਸਾਥ ਦਿੰਦਾ, ਪੁਲਿਸ ਵੀ ਨਹੀਂ ਸਾਡਾ ਸਾਥ ਦਿੰਦੀ। ਅਸੀਂ ਖੁਦ ਜਾ ਕੇ ਪੇਸ਼ ਹੋਏ ਸੀ, ਮੈਂ ਖੁਦ ਜਾ ਕੇ ਡੀਐਸਪੀ ਦੇ ਪੇਸ਼ ਹੋਏ ਸੀ, ਉਹਨਾਂ ਨੇ ਸਾ- ਉਹਨਾਂ ਨੇ ਪਰਚਾ ਦਰਜ ਕੀਤਾ ਸੀ, ਉਹਨੂੰ ਹਜੇ ਤੱਕ ਉਹਨੂੰ ਚਾਰ ਦਿਨ ਲਗਾਤਾਰ ਸਰ ਘੁੰਮਦਾ ਰਿਹਾ ਪਿੰਡ 'ਚ, ਉਹਨੂੰ ਫੜਿਆ ਨਹੀਂ ਸਰ। ਤੇ ਇਹ ਪੁਲਿਸ ਉਹਨਾਂ ਨੇ ਪੁਲਿਸ ਉਹਨਾਂ ਤੋਂ ਪੈਸੇ ਲੈ ਲੈ ਖਾਈ ਜਾਂਦੇ, ਸਾਡੀ ਉਹਨਾਂ ਨੇ ਕੋਈ ਨਹੀਂ ਸੁਣਾਈ ਕੀਤੀ ਸਰ।
ਪੁਲਿਸ ਵੱਲੋਂ ਪ- ਮਾਮਲਾ ਤਾਂ ਦਰਜ ਕੀਤਾ ਗਿਆ ਜੀ?
ਹਾਂਜੀ, ਕੀਤਾ ਗਿਆ, ਪਰ ਉਹਨੂੰ ਫੜਿਆ ਨਹੀਂ ਸਰ। ਸ਼ਰੇਆਮ ਅਹ, ਫਿਰਦਾ ਰਿਹਾ, ਸ਼ਰੇਆਮ ਤਲਵੰਡੀ ਚ ਆਇਆ, ਤਾਂ ਵੀ ਨਹੀਂ ਸਰ ਉਹਨੂੰ ਫੜਿਆ ਜਾ ਰਿਹਾ ਉਹਨੂੰ।
ਹਾਂਜੀ, ਕੀ ਨਾਮ ਆ?
ਮੇਰਾ ਨਾਮ ਬਬਲੀ ਹੈ ਜੀ।
ਕੀ ਮਾਮਲਾ ਹੋਇਆ?
ਇਹ ਜਿਹੜੇ ਕਹਿੰਦੇ ਆ ਨਾ ਵੀ ਇਹ ਨਸ਼ਾ ਵੇਚਦਾ, ਨਸ਼ਾ ਵੇਚਦਾ, ਸਭ ਇਹਦੀ ਚਾਲ ਹੈ ਜੀ। ਠੀਕ ਹੈ, ਪਹਿਲਾਂ ਤਾਂ ਮੇਰੇ ਭਰਾ ਨੂੰ ਫੜਾਤਾ, ਮੇਰੇ ਡੈਡੀ ਨੇ ਛੁਡਾ ਲਿਆਂਦਾ। ਫਿਰ ਇਹਨੇ ਦਸ ਨੰਬਰੀ ਕੇਸ ਪਾਤਾ, ਉਹ ਵੀ ਮੇਰੇ ਡੈਡੀ ਛੁਡਾ ਲਿਆਂਦਾ। ਫਿਰ ਇਹਨੇ ਅਖੀਰ ਤੇ ਮੇਰੇ ਡੈਡੀ ਨੂੰ ਫਸਾਇਆਗਾ ਵੀ ਇਹਨੂੰ ਛੁਡਾਣ ਨਾ ਜਾਵੇ। ਮੇਰੇ ਡੈਡੀ ਨੂੰ ਪੰਦਰਾਂ ਦਿਨ ਹੋਏ ਆ ਇਹਨੂੰ ਫੜਾਏ ਨੂੰ, ਮੇਰੇ ਵੀਰ ਦੀ ਮੌਤ ਕਰਨ ਦੇ ਮਾਰੇ ਨੇ, ਤੇ ਮੇਰੇ ਵੀਰ ਦੀ ਮੌਤ ਕਰਤੀ ਇਹਨੇ ਜੀ। ਠੀਕ ਹੈ, ਜੇ ਮੇਰੇ ਵੀਰ ਨੂੰ ਇਨਸਾਫ ਨਾ ਮਿਲਿਆ, ਜਿਉਂਦੀ ਭੈਣਾਂ ਨੇ ਵੀ ਨਹੀਂ ਰਹਿਣਾਗਾ, ਅਸੀਂ ਵੀ ਮਰ ਜਾਣਾ ਨਾਲ।
ਹੁਣ ਕੀ ਤੁਹਾਡੀ ਅਗਲੀ?
ਬਸ ਸਾਡੀ ਇਹੀ ਮੰਗ ਹੈ, ਮੇਰੇ ਵੀਰ ਨੂੰ ਇਨਸਾਫ ਮਿਲਣਾ ਚਾਹੀਦਾ ਗਾ। ਇਹ ਪੂਰਾ ਗੁੰਡਾ ਬੰਦਾ ਜੀ ਰਾਜੂ, ਜਿਹੜਾ ਰਾਜੂ ਪੂਰਾ ਗੁੰਡਾ ਬੰਦਾ, ਪੰਜ ਛੇ ਤੇ ਪਰਚੇ ਆ ਗਏ। ਇਹੋ ਜਿਹੇ ਬੰਦੇ ਨੂੰ ਤਾਂ ਮੈਂ ਕਹਿੰਦਾ ਤਲਵਾਰ ਫੜੇ ਤਾਂ ਕਾ- ਸ- ਸਰਕਾਰ ਵੱਢੇ ਇਹੋ ਜਿਹੇ ਨੂੰ, ਤਾਂ ਫੇਰ ਪਤਾ ਲੱਗਦਾ ਵੀ ਪੀੜ ਕੀ ਚੀਜ਼ ਹੁੰਦੀ ਹੈਗੀ। ਨਾਲੇ ਸਾਨੂੰ ਵੀ ਸਾਡਾ ਕਾਲਜਾ ਠਰ ਜੇ, ਫੇਰ ਪਤਾ ਲੱਗੇ ਜੀ। ਬਸ ਸਾਡੀ ਤਾਂ ਇਹੀ ਮੰਗ ਹੈਗੀ ਵੀ ਮੇਰੇ ਵੀਰ ਨੂੰ ਇਨਸਾਫ ਮਿਲੇ ਜਾਂ ਸਰਕਾਰ ਉਹਨੂੰ ਆਪ ਵੱਢੇ। ਜਿਵੇਂ ਮੇਰੇ ਮੇਰੀ ਮਾਂ ਨਾਲ ਬੀਤੀ ਹੈ, ਉਹਦੀ ਭੈਣ ਨੂੰ ਪਤਾ ਲੱਗੇ, ਜਿਵੇਂ ਸਾਡੇ ਨਾਲ ਬੀਤੀ ਹੈ ਸਾਰਾ ਕੁਛ, ਬਸ ਉਵੇਂ ਹੀ ਉਹਨੂੰ ਪਤਾ ਲੱਗੇ।
ਆਪਾਂ ਤਾਂ ਇਹੀ ਮੰਗ ਕਰਦੇ ਆਂਗੇ।
ਮੇਰੇ ਨਾਲ ਅਨਿਆਂ ਹੋਇਆ ਹੈ, ਮੇਰੇ ਨਾਲ ਧੱਕਾ ਕੀਤਾ ਗਿਆ ਹੈ। ਮੇਰੇ ਖਿਲਾਫ ਇਹ ਰਾਜੂ ਨਾਲ ਤਿੰਨ ਸਾਲ ਤੋਂ ਮੇਰੇ ਖਿਲਾਫ ਚੱਲ ਰਿਹਾ। ਦੋ ਮੇਰੇ ਬੇਟੇ ਇਹਨੇ ਪਹਿਲਾਂ ਮਾਰ ਦਿੱਤੇ ਨੇ, ਉਸ ਤੋਂ ਬਾਅਦ ਇਹਨੇ ਇੱਕ ਪਿੰਡ ਦੀ ਕੁੜੀ ਵੀ ਮਾਰੀ ਹੈ, ਇਹਨੇ ਆਪਣੀ ਭੈਣ ਵੀ ਮਾਰੀ ਹੈ, ਕੁਝ ਗਊ ਹੱਤਿਆ ਵੀ ਕਰੀਆਂ ਨੇ। ਉਹ ਇਹ ਆਦਮੀ ਇਨਸਾਨ ਆਪਣੇ ਆਮ ਪਾਰਟੀ ਨਾਲ ਰਲ ਕੇ ਬਲਜਿੰਦਰ ਕੌਰ ਦੀ ਸਹਾਰੇ ਹੋ ਕੇ ਆ, ਬਲਜਿੰਦਰ ਕੌਰ ਇਹ ਤੋਂ ਇਸ ਦੇ ਕਾਂਡ ਕਰਵਾ ਰਹੀ ਹੈ, ਘਰਾਂ ਤੋਂ ਮੁੰਡੇ ਚੱਕ ਕੇ ਮਰਵਾ ਰਹੀ ਹੈ। ਮੈਂ ਹਰ ਅੱਗੇ ਬੇਨਤੀ ਕਰਦਾ ਕਿ ਇਹੀ ਹਾਲਤ ਰਹੀ ਤੇ ਇੱਕ ਪਤਾ ਨਹੀਂ ਕਿੰਨੇ ਕੁ ਗਰੀਬਾਂ ਦੇ ਬੱਚੇ ਲਿਜਾ ਜਾ ਕੇ ਮਾਰੇ ਜਾਣਗੇ।
ਅੱਛਾ, ਜਿਵੇਂ ਅ, ਅ, ਹੁਣ ਅੱਜ ਸੰਸਕਾਰ ਕਰਨਾ, ਸੰਸਕਾਰ ਕਰੋਗੇ ਕਿ ਨਹੀਂ ਕਰੋਗੇ?
ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਰਾਜੂ, ਰਾਜੂ ਦਾ ਭਾਈ ਤੇ ਨਿਰਮਲ ਤੇ ਪੂਰਨ ਤੇ ਮਹਿਲਾ ਮੰਡਲ ਦੇ ਪ੍ਰਧਾਨ ਤੇ ਆਪਣਾ ਇਹ ਬਲਵਿੰਦਰ ਪ੍ਰੋਫ- ਪ੍ਰੋਫੈਸਰ ਤੇ ਸਰਪੰਚ ਜੀ, ਇਹ ਜਿੰਨੇ ਤੱਕ ਗ੍ਰਿਫਤਾਰ ਨਹੀਂ ਹੁੰਦੇ ਉਹਨਾਂ ਤੱਕ ਸਾਡਾ ਕੋਈ ਸੰਸਕਾਰ ਨਹੀਂ। ਸਰਕਾਰ ਚਾਹੇ ਸਾਨੂੰ ਬੈਠਿਆਂ ਨੂੰ ਮਾਰੇ, ਚਾਹੇ ਜਿੰਦਿਆਂ ਨੂੰ ਜਲਾ ਦੇ,
ਤੁਹਾਨੂੰ ਇੱਕ ਦਿਨ ਦੀ ਛੁੱਟੀ ਮਿਲੀ ਹੈ, ਤੁਸੀਂ ਅੱਜ ਵਾਪਸ ਚਲੇ ਜਾਓਗੇ?
ਵਾਪਸ ਚਲੇ ਜਾਵਾਂਗੇ। ਮੇਰਾ ਪਰਿਵਾਰ ਇੱਥੇ ਬੈਠਾ ਰਹੇਗਾ, ਪਰਿਵਾਰ ਬੈਠਾ ਰਹੇਗਾ ਭੁੱਖਾ ਤੇ ਮਰਨਾ ਮਰ ਲੇਗਾ, ਪਰ ਸਾਨੂੰ ਇਨਸਾਫ ਚਾਹੀਦਾ ਬਿਲਕੁਲ।
ਇਸ ਮਾਮਲੇ ਵਿੱਚ ਇੱਕ ਵਿਨੋਦ ਕੁਮਾਰ ਸੋਨੂ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ। ਪਿੰਡ ਵਾਲਿਆਂ ਨੇ ਕੁਝ ਉੱਤੇ ਦੋਸ਼ ਲਗਾਏ ਸੀਗੇ, ਉਹ ਨਸ਼ੇ ਦੀ ਵਰਤੋਂ, ਨਸ਼ੇ ਦੀ ਅਹ, ਨਸ਼ੇ ਦੇ ਵਪਾਰੀ ਨੇ ਉਹਦਾ ਦੋਸ਼ ਲਾਇਆ ਸੀਗਾ ਔਰ ਉੱਥੇ ਕੁੱਟਮਾਰ ਕਾਰਨ ਉਹਦੀ ਮੌਤ ਹੋ ਗਈ ਸੀ। ਫਰੀਦਕੋਟ ਜਦੋਂ ਉਹ ਜ਼ਖਮੀ ਹੋਇਆ ਸੀਗਾ, ਜਦੋਂ ਫਰੀਦਕੋਟ ਲੈ ਕੇ ਜਾ ਰਿਹਾ ਸੀ ਮੈਡੀਕਲ ਕਾਲਜ, ਤਾਂ ਰਸਤੇ ਵਿੱਚ ਉਹਦੀ ਮੌਤ ਹੋ ਗਈ। ਉਸ ਸੰਬੰਧੀ ਥਾਣਾ ਤਲਵੰਡੀ ਸਾਬੋ ਵਿੱਚ ਇੱਕ ਸੌ ਛੱਤੀ ਇੱਕ ਸੌ ਛੱਤੀ ਨੰਬਰ ਐਫ I R ਦਰਜ ਹੋਈ ਹੈ ਅੰਡਰ ਸੈਕਸ਼ਨ ਤਿੰਨ ਸੌ ਦੋ ਅਣਪਛਾਤੇ ਵਿਅਕਤੀਆਂ ਦੇ ਖਿਲਾਫ। ਉਸ ਸੰਬੰਧੀ ਤਫਤੀਸ਼ ਜਾਰੀ ਹੈ। ਉਹ 'ਚ ਜਿਹੜਾ ਜਿਹੜਾ ਵੀ ਮੁਲਜ਼ਮ ਪਾਇਆ ਜਾਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਐਲੀਗੇਸ਼ਨ ਲਾ ਰਹੇ ਸੀ, ਤਫੂਲ ਦਾ ਬਾਈ ਨੇਮ ਨਾਮ ਲੈ ਰਹੇ ਸੀਗੇ ਵੀ ਸਾਡੀ ਪੁਲਿਸ ਕਾਰਵਾਈ ਨਹੀਂ।
ਹਾਂ, ਉਹਦਾ ਸਾਰਾ ਕਰ ਰਹੇ ਹਾਂ, ਜੋ ਜੋ ਵੀ ਸਾਹਮਣੇ ਤਫਤੀਸ਼ ਆਊਗੀ ਤਾਂ ਕਾਰਵਾਈ ਕੀਤੀ ਜਾਊਗੀ।
ਇਹ ਬੋਲ ਤਾਂ ਦਿੱਤਾ।
ਬਾਗੀ ਬਾਂਦਰ ਦਾ ਹਾਦਸਾ ਸਿੱਧੇ ਸੰਕੇਤ ਹੈਗਾ ਕਿ ਲਾਅ ਐਂਡ ਆਰਡਰ ਦਾ ਹਾ- ਹਾਲਾਤ ਕੀ ਹੋ ਗਏ ਨੇ, ਕਿ ਪੁਲਿਸ ਕਿਵੇਂ ਲੋਕਾਂ ਦੇ ਅਹ, ਕੀਤੇ ਹੋਏ ਕੰਪਲੇਂਟਾਂ 'ਚ ਕਿੰਨੀ ਇਨਐਕਸ਼ਨ, ਖਾਸ ਤੌਰ ਤੇ ਜਿਨ੍ਹਾਂ ਨੇ ਗੁਟਕਾ ਸਾਹਿਬ ਨੂੰ ਵੀ ਇੰਨਾ ਗ- ਇੱਥੇ ਤਾਈਂ ਗੁਰੂ ਇਹਨਾਂ ਬੇਅਦਬੀ, ਮੈਂ ਤੇ ਗੁਰੂ ਸਾਹਿਬ ਦੀ ਅਸਲੀ ਬੇਅਦਬੀ ਆਹ ਕਹਿੰਦੀ ਆ, ਜਿਹੜਾ ਗੁਟਕਾ ਸਾਹਿਬ ਦੇ ਸਾਹਮਣੇ ਪਬਲਿਕ 'ਚ ਸਹੁੰ ਖਾਂਦਾ ਹੈ ਮੁੱਖ ਮੰਤਰੀ, ਤੇ ਉਸ ਮੁੱਖ ਮੰਤਰੀ ਦੇ ਰਾਜ 'ਚ ਜਦ ਬੀਬੀਆਂ ਜਾ ਕੇ ਕਹਿੰਦੀਆਂ ਨੇ ਕਿ ਫਲਾਂ ਬੰਦਾ ਨਸ਼ਾ ਵੇਚ ਰਿਹਾ ਹੈ ਤੇ ਪੁਲਿਸ ਉਹਦੀ ਸੁਣਵਾਈ ਨਾ ਕਰੇ, ਕਿ ਲੋਕਾਂ ਨੂੰ ਹੁਣ ਕਾਨੂੰਨ ਆਪਣੇ ਹੱਥ 'ਚ ਲੈਣਾ ਪੈ ਰਿਹਾ ਹੈ, ਤੇ ਫਿਰ ਇਹ ਇਹ ਸੂਬਾ ਕਿਹੜੇ ਦਿਸ਼ਾ 'ਚ ਜਾ ਰਿਹਾ ਹੈ, ਇਹ ਸੋਚਣ ਦੀ ਲੋੜ ਹੈ।
ਨਹੀਂ, ਉਹ ਪਿਛਲੇ ਦਸ ਸਾਲਾਂ ਤੋਂ ਵੇਚ ਰਿਹਾ ਜੀ।
ਦੇਖੋ, ਕਾਨੂੰਨ ਆਪਣੇ ਹੱਥ 'ਚ ਲੈਣਾ ਬਿਲਕੁਲ ਠੀਕ ਨਹੀਂ ਹੈ, ਲੇਕਿਨ ਇਸ ਤੋਂ ਵੀ ਮਾੜੀ ਗੱਲ ਹੈ ਕਿ ਜਿਹੜੀ ਸਰਕਾਰ ਨੂੰ ਲੋਕਾਂ ਨੇ ਵੋਟ ਪਾਈ ਕਿ ਨਸ਼ਾ ਚਾਰ ਹਫ਼ਤਿਆਂ 'ਚ ਮੁੱਖ ਮੰਤਰੀ ਸਹੁੰ ਖਾਂਦਾ ਕਿ ਮੈਂ ਖਤਮ ਕਰਾਂਗਾ, ਹੁਣ ਲੋਕਾਂ ਦੇ ਕਹਿਣ 'ਚ ਜਿਹੜਾ ਬੰਦਾ ਨਸ਼ਾ ਵੇਚੀ ਜਾ ਰਿਹਾ ਹੈ, ਉਹਦਾ ਪਿਓ ਵੀ ਨਸ਼ੇ 'ਚ ਬੰਦ ਸੀਗਾ, ਇਹ ਵੀ ਵੇਚ ਰਿਹਾ ਤੇ ਉਹਨੂੰ ਬਾਰ-ਬਾਰ ਛੱਡਿਆ ਜਾ ਰਿਹਾ, ਬੇਲ ਦਿੱਤੀ ਜਾ ਰਹੀ ਤਾਂ ਕਿ ਹੋਰ ਨਸ਼ਾ ਫੈਲਾਏ। Inaction of the of police is direct reflection on the government. ਇਸ ਤੋਂ ਹੋਰ ਮਾੜੀ ਤੇ ਬਰਾਬਰ ਦੀ ਮਾੜੀ ਗੱਲ ਆ ਵੀ ਹੈਗੀ।
ਇਹ ਪਿਛਲੇ ਦਸ ਸਾਲਾਂ ਤੋਂ ਵੇਚ ਰਿਹਾ ਸੀ ਮੈਡਮ ਨਸ਼ਾ ਜੀ ਇਹ।
ਇਹ ਦਸ ਸਾਲ ਤੋਂ ਕੰਮ ਕਰ ਰਹੇ ਨੇ ਜੀ।
ਕੌਣ?
ਪਹਿਲਾਂ ਉਹੀ।
ਮਾੜੀ ਗੱਲ ਹੈਗੀ, ਬਹੁਤ ਮਾੜੀ ਗੱਲ ਹੈਗੀ।
ਤੁਹਾਡੀ ਸਰਕਾਰ ਦੇ ਉਸ ਸਮੇਂ
ਦੇਖੋ, ਅਸੀਂ ਤਾਂ ਪਹਿਲੇ ਵੀ ਕਹਿੰਦੇ ਸੀ ਕਿ Punjab 'ਚ ਓਨਾ ਹੀ ਨਸ਼ਾ ਹੈ ਜਿਹੜਾ ਦੁਨੀਆ ਦੇ ਦੂਜੇ ਸੂਬਿਆਂ 'ਚ ਨਸ਼ਾ ਹੈ। ਸਾਡੀ ਇਹ ਜ਼ਰੂਰ ਹੈਗੀ ਕਿ ਨਸ਼ਾ ਪਾਕਿਸਤਾਨ ਤੋਂ ਭੇਜਿਆ ਜਾ ਰਿਹਾ ਸੀਗਾ, ਜਿਹਦੇ ਕਰਕੇ Punjab ਤੋਂ ਅਫਗਾਨਿਸਤਾਨ 'ਚ ਲੜਾਈ ਪਈ, ਇਹ ਨਵਾਂ ਰੂਟ ਬਣ ਗਿਆ। ਲੇਕਿਨ ਇਸ ਨਵੇਂ ਰੂਟ ਤੇ ਜਿੱਥੇ ਕਾਂਗਰਸ ਦੀ ਬੀਐਸਐਫ ਦਸ ਸਾਲ ਗਾਰਡ ਕਰ ਰਹੀ ਸੀ, ਹੁਣ ਮੋਦੀ ਸਾਹਿਬ ਦੀ ਸਰਕਾਰ ਨੇ ਆ ਕੇ ਟੈਕਨੋਲੋਜੀ ਰਾਹੀਂ ਉੱਥੋਂ ਗਾਰਡਿੰਗ ਸ਼ੁਰੂ ਕੀਤੀ ਹੈ। ਤੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਤੇ Punjab ਪੁਲਿਸ ਸੀ। ਸਭ ਤੋਂ ਵੱਧ ਨਸ਼ਾ ਜੇ ਦੇਸ਼ 'ਚ ਫੜਿਆ ਜਾਂਦਾ ਸੀ, Punjab ਪੁਲਿਸ ਫੜ ਰਹੀ ਸੀ। ਲੇਕਿਨ ਹੁਣ ਤਾਂ ਤੁਸੀਂ ਦੇਖ ਰਹੇ, ਤਿੰਨ ਮਹੀਨਿਆਂ 'ਚ ਇਕੱਲੇ ਦੋ ਕਿਲੋ ਫੜਿਆ ਗਿਆ, ਜਿੱਥੇ ਅਸੀਂ ਕਿੰਨੇ ਕਿੰਨੇ ਕਿਲੋ ਫੜਦੇ ਸੀਗੇ। ਸੋ
ਇੱਕ ਵੀ ਵੱਡਾ ਕੋਈ ਸਮਗਲਰ ਦੱਸ ਦੇਣ, ਇੱਕ Punjab 'ਚ ਕੋਈ ਇੱਕ ਫੜਿਆ ਹੋਵੇ।
ਬਠਿੰਡਾ ਤੋਂ ਕੈਮਰਾਮੈਨ ਰਜੇਸ਼ ਕੁਮਾਰ ਦੇ ਨਾਲ ਜੁਗਨੂ ਸ਼ਰਮਾ ਦੀ ਰਿਪੋਰਟ, Jagat Sewak Web T V.
Audio Jungle.